सीएम साहब ਦਾ ਜਿਹੜਾ ਆਰਗੇਨਾਈਜ਼ ਕ੍ਰਾਈਮ ਦੇ ਖਿਲਾਫ ਜ਼ੀਰੋ ਟੋਲਰੈਂਸ ਪਾਲਿਸੀ ਹੈ ਉਹਦੇ ਤਹਿਤ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਹਮੇਸ਼ਾ ਹੀ ਅਸੀਂ ਬੜਾ ਸੈਂਸਿਟਿਵਲੀ ਰਹਿਨੇ ਆ ਕੋਈ ਵੀ ਹਿੰਸ ਕ੍ਰਾਈਮ ਹੋਵੇ ਸੈਂਸੇਸ਼ਨਲ ਕ੍ਰਾਈਮ ਹੋਵੇ ਤੁਹਾਨੂੰ ਪਤਾ ਹੀ ਹੈ ਐਫ ਆਈ ਆਰ ਨੰਬਰ 120 ਦਰਜ ਹੋਈ 18 9 ਨੂੰ ਜਿਹਦੇ ਚ ਇੱਕ ਸ਼ਖਸ ਦੀ ਮੌਤ ਹੋ ਗਈ ਉੱਤੇ ਗੋਲੀ ਮਾਰ ਕੇ ਉਹਦੀ ਹੱਤਿਆ ਕੀਤੀ ਗਈ ਉਹਦਾ ਨਾਮ ਸੀ ਨਮੀਸ਼ ਸਰੀਨ ਮੁਕੰਪੁਰੇ ਥਾਣੇ ਚ ਕੇਸ ਰਜਿਸਟਰ ਹੋਇਆ ਤੇ ਉਹਦੇ ਨਾਲ ਇੱਕ ਸਾਥੀ ਸੀ ਹਰਪ੍ਰੀਤ ਏਲੀਅਸ ਕੰਝਾ ਉਹ ਇੰਜਰਡ ਹੋਇਆ ਤੇ ਉਸ ਉਸ ਤੋਂ ਬਾਅਦ ਅਸੀਂ ਪਰਚਾ ਦਰਜ ਕਰਕੇ ਇਮੀਡੀਏਟਲੀ ਕਾਰਵਾਈ ਸ਼ੁਰੂ ਕੀਤੀ ਤਫਤੀਸ਼ ਸ਼ੁਰੂ ਕੀਤੀ ਔਰ ਬਹੁਤ ਪ੍ਰੋਫੈਸ਼ਨਲ ਢੰਗ ਨਾਲ ਸਾਡੇ ਸਾਰੀਆਂ ਟੀਮਾਂ ਨੇ ਜਿਵੇਂ ਲੋਕਲ ਪੁਲਿਸ ਹੈ ਇਸ ਸਬਡਿਵੀਜ਼ਨ ਦੇ ACP ਸ਼ੀਤਲ ਜੀ ਮੋਕੰਪੁਰਾ SHO ਹਰਪ੍ਰਕਾਸ਼ ਹਰਮਿੰਦਰ ਸਾਡੇ ACP ਇਨਵੈਸਟੀਗੇਸ਼ਨ ਅਮੋਲਕ ਸਾਡੇ ਇੰਸਪੈਕਟਰ CIA ਉਰਨ ਦੇ ਟੀਮਾਂ ਨੇ ਬੜੀ ਪ੍ਰੋਫੈਸ਼ਨਲੀ ਤੌਰ ਤੇ ਲੀਡਸ ਨੂੰ ਇਕੱਠਾ ਕੀਤਾ ਤੇ ਅਸੀਂ ਉਸ ਤੋਂ ਬਾਅਦ ਜਿਹੜੇ ਤਿੰਨ ਮੇਨ ਦੋਸ਼ੀ ਨੇ ਇਸ ਕੇਸ ਦੇ ਉਹਨਾਂ ਨੂੰ ਦਾਣਾ ਮੰਡੀ ਬਟਾਲੇ ਤੋਂ ਗ੍ਰਿਫਤਾਰ ਕੀਤਾ ਗਿਆ ਬਟਾਲਾ ਪੁਲਿਸ ਦੇ ਸਹਿਯੋਗ ਲੈ ਆਏ ਉੱਥੇ ਅਸੀਂ ਮੌਕੇ ਤੇ ਮੈਂ ਉਹਨਾਂ ਨੂੰ ਵੀ ਥੈਂਕ ਯੂ ਕਹਿਣਾ ਚਾਹੁੰਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਵੀ ਬਹੁਤ ਜਲਦੀ ਇਮੀਡੀਏਟਲੀ ਸਾਰੀ ਪੁਲਿਸ ਨਾਲ ਕੋਆਰਡੀਨੇਸ਼ਨ ਕੀਤੀ ਸਾਨੂੰ ਉੱਥੇ ਲੋਕਲ ਲੈਵਲ ਤੇ ਉਸ ਤੋਂ ਬਾਅਦ ਇਹ ਰੈਸ ਤੋਂ ਬਾਅਦ ਜਦੋਂ ਇਹਨਾਂ ਤੋਂ ਸਾਰੀ ਪੁਸ਼ਕਿਸ਼ ਕੀਤੀ ਗਈ ਤਾਂ ਜਿਹੜਾ ਇਹ ਤਿੰਨ ਦੋਸ਼ੀ ਨੇ ਰਜਤ ਇਲੀਅਸ ਬੱਬਰ ਨਿਊ ਨਹਿਰੂ ਕਲੋਨੀ ਮਜੀਠਾ ਰੋਡ ਅੰਮ੍ਰਿਤਸਰ 19 ਸਾਲ ਦੀ ਉਮਰ ਹੈ ਅਨਐਮਪਲੋਇਡ ਹੈ 12ਵੀਂ ਪਾਸ ਹੈ ਇਹਦੇ ਖਿਲਾਫ ਪਹਿਲਾਂ ਮੁਕਦਮਾ ਕੋਈ ਨਹੀਂ ਹੈ ਅਦਿੱਤਿਆ ਕੁਮਾਰ ਰੈਜ਼ੀਡੈਂਟ ਆਫ ਡੀਐਸਐ ਸਟੇਟ ਪੀਐਸ ਕੰਬੋ ਅੰਮ੍ਰਿਤਸਰ ਰੂਰਲ ਇਹ ਵੀ 19 ਸਾਲ ਦਾ ਅਨਐਮਪਲੋਇਡ ਹੈ 12ਵੀਂ ਪਾਸ ਹੈ ਇਹਦੇ ਖਿਲਾਫ ਪਹਿਲਾਂ ਇੱਕ ਮੁਕਦਮਾ ਦਰਜ ਹੈ ਜਿਹੜਾ ਕਿਡਨਾਪਿੰਗ ਵਗੈਰਾ ਦਾ ਸਦਰ ਥਾਣੇ ਦੇ ਵਿੱਚ ਬੀਐਨਐਸ ਦਾ ਔਰ ਮੇਨ ਜਿਹੜਾ ਮੁਲਜ਼ਮ ਹੈ ਤੇ ਸ਼ਿਦਾਂਸ਼ੂ ਸ਼ਰਮਾ ਜਿਹਨੂੰ ਬਾਮਣ ਵੀ ਕਹਿੰਦੇ ਏਲੀਅਸ ਬਾਮਣ ਇਹ 62 ਜਿਹੜੀ ਡੈਰੀ ਹੈ ਮਜੀਠਾ ਰੋਡ ਦੇ ਵਿੱਚ ਉੱਥੋਂ ਦਾ ਰਹਿਣ ਵਾਲਾ ਇਹਦੇ ਖਿਲਾਫ ਵੀ ਪਹਿਲਾਂ ਆਰਮਜ਼ੈਕਟ ਦਾ ਵੀ ਕੇਸ ਰਿਸਟਰ ਹੈ ਔਰ ਇਹਦੀ ਸ਼ਿਦਾਂਸ਼ੂ ਦੀ ਨਿਸ਼ਾਨਦੇਹੀ ਤੇ ਜਿੱਥੇ ਆਪਾਂ ਖੜੇ ਆ ਮੱਲੇਪਿੰਡ ਦੇ ਹੱਦ ਦੇ ਵਿੱਚ ਪੁਲਿਸ ਪਾਰਟੀ ਜਦੋਂ ਰਿਕਵਰ ਕਰਨ ਆਈ ਵੈਪਨ ਆਫ ਅਫੈਂਸ ਤਾਂ ਤਿੰਨ ਵੈਪਨ ਆਫ ਅਫੈਂਸ ਰਿਕਵਰ ਕੀਤੇ ਗਏ ਇੱਕ ਪਿਸਟਲ 38 ਬੋਰ ਤਿੰਨ ਲਾਈਵ ਕਾਟਰੇਜਸ ਇੱਕ ਪਿਸਟਲ 32 ਬੋਰ ਔਰ ਇੱਕ ਪਿਸਟਲ 45 ਬੋਰ ਤੇ ਸੱਤ ਜਿੰਦਾ ਕਾਰਤੂਸ ਇਹ ਬੜੇ ਸਫਿਸਟੀਕੇਟਿਡ ਪਿਸਟਲ ਹੈ ਜਿਨ੍ਹਾਂ ਨਾਲ ਇਹਨਾਂ ਨੇ ਉਹ ਮਰਡਰ ਨੂੰ ਅੰਜਾਮ ਦਿੱਤਾ ਸੀ ਔਰ ਉਸ ਤੋਂ ਬਾਅਦ ਜਦੋਂ ਇੱਥੇ ਇਹਨੂੰ ਵਾਪਸ ਲੈ ਕੇ ਜਾ ਰਹੇ ਸੀ ਗੱਡੀ ਵਾਲਤੇ ਨੇ ਗੁਰ ਇਕਬਾਲ ਸਾਡਾ ਸੀਨੀਅਰ ਕਨਸਟੇਬਲ ਹੈ ਮੁਕੰਪੁਰੇ ਦਾ ਉਹਦੇ ਜਿਹੜਾ ਰੋਲਵਰ ਸੀਗਾ ਉਹਨੇ ਇਹਨੂੰ ਖੋਲਣ ਦੀ ਕੋਸ਼ਿਸ਼ ਕੀਤੀ ਔਰ ਖੋ ਹੀ ਲਿਆ ਤੇ ਇੱਕ ਗੋਲੀ ਉਹਦੇ ਚੋਂ ਚੱਲੀ ਪੁਲਿਸ ਵਾਲੀ ਸਾਈਡ ਤੇ ਤਾਂ ਆਪਣੀ ਸੈਲਫ ਡਿਫੈਂਸ ਦੇ ਵਿੱਚ ਹਰਪ੍ਰਕਾਸ਼ ਜਿਹੜੇ ਐਸ ਐਚ ਓ ਮੌਕੇ ਤੇ ਮੌਜੂਦ ਸੀ ਉਹਨਾਂ ਨੇ ਆਪਣੇ ਸਰਵਿਸ ਜਿਹੜਾ ਵੈਪਨ ਚੋਂ ਗੋਲੀ ਚਲਾਈ ਜੋ ਕਿ ਇਹਦੇ ਲਾਤੇ ਲੱਗੀ ਜਿਹਨੂੰ ਅਸੀਂ ਗੁਰਨਾਨਕ ਹਸਪੀਟਲ ਜਿਹੜਾ ਭੇਜਿਆ ਗਿਆ ਫॉर ਅ ਲਾਜ ਬੇਸਿਕਲੀ ਇਹ ਮਰਡਰ ਦੇ ਵਿੱਚ ਜਿਹੜੀ ਇਹਨਾਂ ਦੀ ਪੁਰਾਣੀ ਰੰਜਿਸ਼ ਚੱਲ ਰਹੀ ਹੈ ਪਹਿਲਾ ਮਰਡਰ 130 ਨੰਬਰ ਐਫ ਆਈ ਆਰ 24 ਚ ਹੋਈ ਸੀਗੀ ਇਦੇ ਚ ਗੁਰਪ੍ਰੀਤ ਜਿਹੜਾ ਗੰਜੇ ਦਾ ਭਰਾ ਉਹ ਮਾਰਿਆ ਗਿਆ ਸੀ ਉਹਦੇ ਪਰਾਨੇ ਉਹ ਪਹਿਲਾਂ ਬੜਾ ਪਿਆਰ ਸੀ ਇਹਨਾਂ ਦਾ ਆਪਸ ਫਿਰ ਵਿਗੜ ਗਈ ਪਰ ਮੌਕੇ ਤੇ ਮਰਡਰ ਹੋਇਆ ਉਹ ਚ ਵੀ ਇੱਕ ਦੋ ਮੁਲਜ਼ਮ ਬਚ ਬਾਕੀ ਨੇ ਅਜੇ ਰੈਸਟ ਕਰਨੇ ਹੁਣ ਲੇਟੈਸਟ ਫੇਰੇ ਬਾਹਰ ਜਿਹੜਾ ਕੇਸ਼ਵ ਰਹਿ ਰਿਹਾ ਇੱਕ ਇਥੇ ਸ਼ਵਾਲਾ ਏਰੀਏ ਦਾ ਉਹਨੇ ਵੀ ਇਹਨਾਂ ਨੂੰ ਨਾਲ ਕੀਤਾ ਕਿਉਂਕਿ ਉਹਨਾਂ ਦੇ ਵੀ ਪਰਾਨੇ ਕਹਿੰਦੇ ਕੋਈ ਆਪਸ ਚ ਜਿਹੜੇ ਵਕੀਲ ਸਾਂਝੇ ਆ ਤਾਂ ਉਹਦੇ ਚ ਅਸੀਂ ਸਾਰਾ ਡੀਪਲੀ ਇਹਨੂੰ ਇਨਵੈਸਟੀਗੇਟ ਕਰਾਂਗੇ ਹੂੰ ਕਿ ਕਿਹੜਾ ਕਿਵੇਂ ਕਿਵੇਂ ਆਏ ਵੈਪਨ ਕਿੱਥੋਂ ਆਏ ਕੀ ਗੱਲਬਾਤ ਹੋਈ ਔਰ ਇਸ ਇੱਕ ਜਾਂ ਦੋ ਮੁਲਜ਼ਮ ਜੇ ਜਿਹੜੀ ਮਡਲੀ ਪੁੱਛ ਗਈ ਤੋਂ ਸਾਨੂੰ ਪਤਾ ਲੱਗਿਆ ਉਹ ਬਾਕੀ ਨੇ ਫੜਨੇ ਉਹ ਵੀ ਅਸੀਂ ਫੜਾਂਗੇ ਮੇਨ ਗੋਲੀ ਜਿਹੜੀ ਐ ਉਹ ਸੁਦਨਸ਼ੂ ਵੱਲੋਂ ਹੀ ਚਲਾਈਆਂ ਗਈਆਂ ਔਰ ਉਹ ਮੇਨ ਮੁੱਖ ਦੋਸ਼ੀ ਆਪਾਂ ਕਹਿ ਸਕਦੇ ਇਸ ਮੁਕਦਮੇ ਦਾ ਤੇ ਇਹਨੂੰ ਮੈਂ ਬਹੁਤ ਆਪਣੀ ਸਾਰੀ ਪਾਰਟੀ ਨੂੰ ਮੁਬਾਰਕਬਾਦ ਦਿੰਨਾ ਕਿ ਇੰਨੇ ਰਿਕਾਰਡ ਟਾਈਮ ਦੇ ਵਿੱਚ ਕਿਉਂਕਿ ਸ਼ਹਿਰ ਦੇ ਵਿੱਚ ਇਹੋ ਜਿਹਾ ਕ੍ਰਾਈਮ ਹੋ ਜੇ ਹਰੇਕ ਬੰਦਾ ਗੱਲ ਕਰਨ ਲੱਗ ਜਾਂਦਾ ਕਿ ਸੈਂਸੇਸ਼ਨਲ ਕ੍ਰਾਈਮ ਹੈ ਜੀ ਪਰ ਇਹ ਸਾਰੀ ਟੀਮ ਦਿਨ ਰਾਤ ਜੁਟੀ ਰਹੀ ਔਰ ਮਿਹਨਤ ਦੇ ਸਦਕੇ ਪ੍ਰਮਾਤਮਾ ਦੀ ਮਿਹਰ ਨਾਲ ਇਹ ਸਾਰੀ ਕਾਮਯਾਬੀ ਮਿਲੀ ਇਹ ਜਿਹੜੇ ਵੱਡੇ ਗੈਂਗ ਦੇ ਬੰਦੇ ਨੇ ਗੈਂਗ ਦੇ ਨਾਲ ਕੋਈ ਇਹ ਸਾਰੇ ਪੁਰਾਣੇ ਇਕੱਠੇ ਹੀ ਸੀਗੇ ਕੋਈ ਉਹਨੂੰ ਆਪਾਂ ਕਿਸੇ ਦਾ ਗੈਂਗ ਕਹਿ ਦਈਏ ਨਾ ਕਹਿ ਦਈਏ ਬੇਸਿਕਲੀ ਇਹ ਲੋਕਲ ਜਿਹੜੀ ਇਹਨਾਂ ਦੀ ਕ੍ਰਿਮੀਨਲਸ ਦੀ ਆਪਸ ਜਦੋਂ ਫੁੱਟ ਪਈ ਹੈ ਉਹਦਾ ਸਾਰਾ ਨਤੀਜਾ ਹੋਇਆ ਪਹਿਲਾ ਕੇਸ ਵੀ ਤੇ ਹੁਣ ਵੀ ਇਹਦੇ ਵਿੱਚ ਕੋਈ ਵੀ ਗੱਲ ਕਹਿ ਸਕਦੇ ਆ ਪਾਬੀ ਇਹਨਾਂ ਦੀ ਕਿਸ ਗੱਲ ਤੋਂ ਜਿਹੜੀ ਅਣਬੰਧ ਹੋਈ ਹੈ ਉਹ ਇਹਨਾਂ ਦੇ ਆਪਸ ਕਲੈਸ਼ ਹੈ ਕ੍ਰਿਮਿਨਲ ਐਕਟੀਵਿਟੀ ਬਟਾਲਾ ਜਿਹੜੀ ਜੱਗੂ ਦੀ ਮਾਂ ਦਾ ਕਤਲ ਹੋਇਆ ਸੀ ਉਸ ਦੇ ਵਿੱਚ ਇਤਨੀ ਇਹਨਾਂ ਦਾ ਸੀਗਾ ਕੋਈ ਨਹੀਂ ਅਜੇ ਕੋਈ ਇਹੋ ਜੀ ਗੱਲ ਸਾਹਮਣੇ ਨਹੀਂ ਆਈ ਉਹ ਤਾਂ ਬਾਈ ਨੇਮ ਮੁਲਜ਼ਮ ਦੋਨੋਂ ਨਾਮਜ਼ਦ ਨੇ ਔਰ ਉਹਦੇ ਪਿੱਛੇ ਵੀ ਬਟਾਲਾ ਪੁਲਿਸ ਕੰਮ ਕਰ ਰਹੀ ਹੈ ਔਰ ਅਸੀਂ ਵੀ ਲੱਗੇ ਹਾਂ ਦੇ ਵਿੱਚ ਰਿਕਵਰੀ ਤੁਸੀਂ ਕੀਤੀ ਹੈ 24 ਘੰਟੇ ਕਹਿੰਦੇ ਅੰਦਰ ਆਹ 24 ਘੰਟੇ ਦੇ ਵਿੱਚ ਵਿੱਚ ਹੋਈ ਹੈ ਜੀ ਬੜਾ ਰਿਕਾਰਡ ਟਾਈਮ ਚ ਔਰ ਮੈਂ ਇੱਕ ਗੱਲ ਹੋਰ ਦੱਸਣਾ ਚਾਹੁੰ ਜਦੋਂ ਦਾ ਇਹ ਵਾਰਦਾਤ ਸਾਡੇ ਆਫਸਰਸ ਮੈਂ ਕਹਨਾ ਮਸਾਂ ਹੀ 1-2 ਘੰਟੇ ਹੀ ਸੁੱਤੇ ਹੋਣੇ ਆ ਸਾਰਿਆਂ ਨੇ ਇਹਨੂੰ ਅਸੀਂ ਬਹੁਤ ਚੈਲੰਜ ਮੰਨਿਆ ਔਰ ਪਰਮਾਤਮਾ ਨੇ ਮਿਹਰ ਕੀਤੀ ਹੈ ਕਿ ਸਾਡੀ ਮਿਹਨਤ رنگ ਲਿਆ ਸਰ ਉਸ ਵੇਲੇ ਕਿੰਨੀਆਂ ਗੋਲੀਆਂ ਚਲੀਆਂ ਸੀ ਕਿਉਂਕਿ 14 ਗੋਲੀਆਂ ਤਾਂ ਉਹ ਪੈਸਾ ਵਾਸੀ ਜੋਬਸ ਖੋਲ ਕਲੈਕਟ ਹੋਏ ਨੇ 14 ਦੀ ਗੱਲ ਕਰ ਰਹੇ ਆ ਔਰ ਕਰ ਰਹੇ ਮੈਂ ਐਗਜ਼ੈਕਟ ਤੁਹਾਨੂੰ ਨਹੀਂ ਦੱਸ ਸਕਦਾ ਬਿਕੋਜ਼ ਉਹ ਫਾਈਲ ਦਾ ਕੰਮ ਹੈ ਰਿਕਾਰਡ ਦਾ ਮੈਨੂੰ ਇਸ ਟਾਈਮ ਇਮੀਡੀਟ ਸਰ ਗੰਜੇ ਦੇ ਭਰਾ ਦੇ ਜਿਹੜੇ ਗੰਜੇ ਦੇ ਭਰਾ ਦੇ ਮਰਡਰ ਚ ਕੌਣ-ਕੌਣ ਸੀਗਾ ਜਿਹੜਾ ਉਹ ਉਹ ਇੱਕ ਰومی ਮੁੰਡਾ ਮੇਨ ਹੈਗਾ ਉਹ ਵੀ ਅਸੀਂ ਪਿੱਛੇ ਟ੍ਰੇਲ ਕਰ ਕੁਦਰਤੀ ਲੱਕੀ ਰਿਆ 15 20 ਦਿਨ ਪਹਿਲਾਂ ਉਹ ਮੁਹੱਲੀ ਪੁਲਿਸ ਦੀ ਵੀ ਅਸੀਂ ਸਹਿਯੋਗ ਲਈ ਲਿਆ ਸੀ ਉੱਥੇ ਆਲਮੋਸਟ ਉਹ ਰਹਿ ਰਿਹਾ ਸੀ ਮਹੀਨੇ ਤੋਂ ਪਰ ਉੱਥੋਂ ਖਿਸਕ ਗਿਆ ਉਹ ਉਹਨੂੰ ਥੋੜਾ ਪਿੰਡਕ ਲੱਗੀ ਵੀ ਮੇਰੇ ਕੋਈ ਪੁਛਤੇ ਚ ਕਿਤੇ ਜਾਰੀ ਜਿਹੜੇ ਤਿੰਨੇ ਮੁਲਜ਼ਮ ਤਿੰਨੇ ਗ੍ਰਿਫਤਾਰ ਹੋ ਗਏ ਆ ਜੀ ਆ ਇਹਦੇ ਤਾਂ ਤਿੰਨੋਂ ਗ੍ਰਿਫਤਾਰ ਹੋਏ ਇੱਕ ਰੰਦਾ ਜੀ ਹੋਰ ਸਬ ਮੇਨ ਮੋਟਿਵ ਕੀ ਰਿਹਾ ਉਹਨਾਂ ਨੂੰ ਮੋਟਿਵ ਤਾਂ ਦੇਖੋ ਇਹੀ ਹੈ ਕਿ ਜੋ ਇਹਨਾਂ ਦਾ ਆਪਸ ਚ ਪੁਰਾਣਾ ਜਿਹੜੀ ਰੰਜਿਸ਼ ਚੱਲ ਰਹੀ ਸੀਗੀ ਕਦੇ ਕਦੇ ਹੈਰੋਨ ਐਵੀ ਵੇਚਦੇ ਸੀ ਉਹ ਵੀ ਵੇਚਦੇ ਉਹ ਗੱਲ ਅਸੀਂ ਸਾਰੀ ਹੁਣ ਤਸਦੀਕ ਕਰਾਂਗੇ ਹੁਣ ਤਾਂ ਇਹ ਬੰਦਾ ਇੰਜਰਡ ਹੈ ਇਹ ਦੀ ਪੁੱਛਗਿੱਛ ਕਰਾਂਗੇ ਸਾਰੀ ਗੱਲਬਾਤ ਆਊਗੀ ਔਰ ਇੱਕ ਮਲਜ਼ਮ ਹੋਰ ਰਹਿਣਾ ਫਿਰ ਸਾਰਾ ਜਿਹੜੀ ਪਿਕਚਰ ਸਾਹਮਣੇ ਆ ਜੂਗੀ ਹੁਣ ਤਾਂ ਮੇਨਲੀ ਗ੍ਰਿਫਤਾਰੀ ਤੇ ਔਰ ਰਿਕਵਰੀ ਦੇ ਉੱਤੇ ਅਸੀਂ ਫੋਕਸ ਕਰ ਰਹੇ ਸੀ ਉਸ ਤੋਂ ਬਾਅਦ ਜਿਹੜਾ ਮੋਟਿਵ ਤੁਹਾਨੂੰ ਨਾਲ ਬਿਲਕੁਲ ਸ਼ੇਅਰ ਕੀਤਾ ਜਾਏਗਾ ਕਿੰਨੇ ਗੰਜਾ ਤੇ ਕਿੰਨੇ ਇੱਕ ਪਰਚੇ ਦਰਜ ਨੇ ਉਹ ਤੇ ਉੱਤੇ ਵੀ ਨੇ ਕਿਤੇ ਤਾਂ ਮੈਨੂੰ ਨਹੀਂ ਸੁੱਲੇ ਰਿਕਾਰਡ ਪਤਾ ਹੈ ਹੈ ਨਾ ਗੰਜੇ ਤੇ ਵੀ ਹੈਗੇ ਹੋ ਸਕਦਾ ਪੁਰਾਣਾ ਰਿਕਾਰਡ ਹੋਵੇ ਜਿਹੜੇ ਵੈਪਨ ਵਰਤੇਗੇ ਸਾਰੇ ਰਿਕਵਰ ਹੋਗੇ ਪੁਆਇੰਟ ਹਾਂਜੀ ਤਿੰਨੋਂ ਦੇ ਤਿੰਨੋਂ ਰਿਕਵਰ ਹੋਗੇਗੀ ਸਰ ਇੱਕ ਜਿਵੇਂ ਹਰਪ੍ਰਕਾਸ਼ੀ ਐਸਐਚਓ ਨੇ ਉਸ ਨੂੰ ਪੁੱਛਿਆ ਸਰ ਮੈਂ ਇਹ ਜਾਨਣਾ ਚਾਹ ਰਹੀ ਸੀ ਕਿ ਅਸੀਂ ਜਿਸਨੂੰ ਤੁਸੀਂ 24 ਘੰਟਿਆਂ ਦੇ ਵਿੱਚ ਟ੍ਰੇਸ ਕੀਤਾ ਇੱਕ ਯੂਥ ਨੇ ਨੌਜਵਾਨ ਨੇ ਨਾਲ ਐਕਸਪੀਰੀਐਂਸ ਆਫਿਸਰਸ ਨੇ ਕੁਝ ਹੈਲਪਫੁਲ ਹੁੰਦਾ ਹੈ ਕਿ ਇੱਕ ਨੌਜਵਾਨ ਵੀ ਉਹ ਚੀਜ਼ ਨੂੰ ਸਮਝ ਸਕਦਾ ਹੈ ਕਿ ਜੇ ਮੈਂ ਕ੍ਰਾਈਮ ਕਰਾਂਗਾ ਤਾਂ ਮੈਂ ਕਿੱਥੇ ਜਾਵਾਂਗਾ ਇਹ ਥੋੜੀ ਬਹੁਤ ਹੈਲਪਫੁਲ ਮਿਲ ਰਹੀ ਹੈ ਕਿਉਂਕਿ ਕਈ ਅਸੀਂ ਦੇਖ ਰਹੇ ਹਾਂ ਤੁਹਾਡੇ ਆਫਿਸਰਸ ਹਲੇ ਕਾਫੀ ਨੌਜਵਾਨ ਨੇ ਚਾਹੇ ਉਹ ਮੌਲਕ ਜੀ ਦੀ ਗੱਲ ਕਰ ਲਈਏ ਚਾਹੇ ਹਰਪ੍ਰਕਾਸ਼ ਉਹਨਾਂ ਦੀ ਗੱਲ ਕਰ ਲਈਏ ਵੀ ਆਪਣੀ ਜਾਨ ਰੱਖਣ ਦੇ ਪੱਖੋਂ ਬੜੇ ਬੇਸਿਕਲੀ ਦੇਖੋ ਸਾਡੀ ਕਿਉਂਕਿ ਸਾਡੇ ਮਾਨਯੋਗ ਸੀਐਮ ਸਾਹਿਬ ਤੇ ਡੀਟੀ ਸਾਹਿਬ ਵੱਲੋਂ ਹਮੇਸ਼ਾ ਬੜੀ ਇਨਕਰੇਜ ਕੀਤਾ ਜਾਂਦਾ ਔਰ ਵਾਰਡ ਪਾਲਿਸੀ ਬੜੀ ਅੱਛੀ ਹੈ ਔਰ ਅਸੀਂ ਵੀ ਮੈਂ ਆਪਣੇ ਤੌਰ ਦੇ ਉੱਤੇ ਐਜ਼ ਅ ਟੀਮ ਅਸੀਂ ਕੰਮ ਕਰਦੇ ਹਾਂ ਤੁਸੀਂ ਦੇਖਿਆ ਕਮਿਸ਼ਨਰਡ ਪੁਲਿਸ ਅੰਮ੍ਰਿਤਸਰ ਨੂੰ ਚਾਹੇ ਆਰਗੇਨਾਈਜ਼ ਕ੍ਰਾਈਮ ਹੋਵੇ ਜਾਂ ਡਰੱਗਸ ਹੋਣ ਇਹ ਸਾਰੀ ਟੀਮ ਵਰਕ ਦਾ ਹੀ ਐਫਰਟ ਹੁੰਦਾ ਔਰ ਉਹਦੇ ਚ ਸਾਰੇ ਹਾਈਲੀ ਮੋਟੀਵੇਟਿਡ ਨੇ ਔਰ ਦੇ ਫੀਲ ਕਿ ਅਸੀਂ ਚੈਲੰਜ ਟੇਕ ਅਪ ਕਰਦੇ ਹਾਂ ਸਰ ਕ੍ਰਾਸ ਬੋਰਡ ਨੂੰ ਪਤਾ ਲੱਗਾ ਇਹਨਾਂ ਨੇ ਵੈਪਨ ਜਿਹੜੇ ਮੋਗਾਇੇ ਸੀ ਪਤਾ ਲੱਗਾ ਕਿ ਤੋਂ ਇਹ ਹੁਣ ਕਰਾਂਗੇ ਕਲੀਅਰ ਜੀ ਇਹਦੇ ਵਿੱਚ ਗੱਲ ਆਉਣੀ ਹੈ ਕਿਉਂਕਿ ਆਏ ਤਾਂ ਬਾਹਰੋਂ ਹੀ ਆਏ ਪਿਸਟਲ ਪੀਐਕਸ 5 ਵਗੈਰਾ ਹੈਗੇ ਸੋਫਿਸਟੀਕੇਟਿਡ ਸਾਰੇ ਹੋ ਰਹੇ ਜਿਵੇਂ ਪਿਸਟਲ ਤਾਂ ਇਹਨਾਂ ਨੂੰ ਬਾਹਰੋਂ ਆ ਜਾਂਦੇ ਆ ਬਟ ਇਹ ਜਿਹੜੀਆਂ ਬੁਲੇਟਸ ਖਰੀਦਦੇ ਨੇ ਉਹ ਲੋਕਲ ਲੈਵਲ ਤੋਂ ਖਰੀਦਦੇ ਨੇ ਉਹਦਾ ਥੋੜਾ ਵੈਰੀਫਾਈ ਤੁਸੀਂ ਕਰੋ ਉਹ ਵੀ ਕਰਦੇ ਆ ਜੀ ਉਹ ਬੜਾ ਧੰਦਾ ਚੱਲ ਰਿਹਾ ਜੀ 30 ਬੋਸਟੀਆਂ ਜਿਹੜੀਆਂ ਕੈਟ੍ਰਿਜਸ ਨੇ ਉਹ ਵੀ ਕਿੱਥੋਂ ਲੋਕਲ ਲੈਂਦੇ ਨੇ ਕਿੱਥੋਂ ਸਰ ਇਹਦੇ ਬਾਰੇ ਵੀ ਥੋੜਾ ਜਿਹਾ ਉਹ ਬੜਾ ਇੰਪੋਰਟੈਂ ਟਾਈਮ ਟੂ ਟਾਈਮ ਜਿਹੜਾ ਸਟਾਕ ਹੈਗੇ ਰਜਿਸਟਰਸ ਆਰਮਸ ਦੀ ਲੱਦੇ ਉਹ ਚੈੱਕ ਵੀ ਕਰਦੇ ਆ ਕਸਟਡ ਅਫਸਰ ਦੇ ਰਾਹੀਂ ਕਿਉਂਕਿ ਸਾਡੇ ਪੰਜਾਬ ਪੁਲਿਸ ਰੂਲਸ ਦੇ ਮੰਡੈਟਰੀ ਹੈ ਕਿ ਉਹਦੀ ਚੈਕਿੰਗ ਹੋਵੇ ਜਿਹੜੀ ਕੁਆਟਰਲੀ ਸਥਾਨਕ ਲੋਕਾਂ ਨੂੰ ਮਿਲੇ ਸੀਗੇ ਜਦੋਂ ਆਫਿਸ ਵਾਲਾ ਇਹ ਲੋਕਾਂ ਜਿਤੇ ਫਾਇਰਿੰਗ ਹੋਈ ਸੀ ਕਿਉਂਕਿ ਕਾਫੀ ਇਹਨਾਂ ਨੇ ਉੱਥੇ ਦਹਿਸ਼ਤ ਜੀ ਕ੍ਰੀਏਟ ਕਰਤੀ ਸੀਗੀ ਲੋਕਾਂ ਨਾਲ ਗੱਲਬਾਤ ਕੀਤੀ ਵੈਸੇ ਤੁਸੀਂ ਨਹੀਂ ਮੇਰੇ ਵੱਲੋਂ ਨਹੀਂ ਗੱਲਬਾਤ ਸਾਡੇ ਅਫਸਰ ਸਾਰੇ ਸਪੌਟ ਤੇ ਗਏ ਸੀ ਪਰ ਲੋਕਾਂ ਨੂੰ ਇਹ ਵੈਸੇ ਬੜਾ ਆਸ ਸੀ ਸਾਡੇ ਤੇ ਉੱਤੇ ਔਰ ਜਿੰਨੇ ਵੀ ਮੈਨੂੰ ਫੋਨ ਆਏ ਜਾਂ ਲੋਕ ਮਿਲੇ ਉਹਦੇ ਤੇ ਇਹ ਗੱਲ ਜ਼ਰੂਰ ਆਈ ਸਾਹਮਣੇ ਕਿ ਉਹਨਾਂ ਨੂੰ ਆਸ ਸੀ ਕਿ ਤੂੰ ਜਲਦੀ ਲੱਭ ਲਈ ਅੰਮ੍ਰਿਤਸਰ ਕਮਿਸ਼ਨਰ ਪੁਲਿਸ ਸਹੀ ਸਹੀ ਠੀਕ ਹੈ ਜੀ